ਅੱਜ ਦੀ ਵੀਡੀਓ ਦੇ ਵਿੱਚ ਆਪਾਂ ਫੇਰ ਹਰ ਰੋਜ਼ ਦੀ ਤਰ੍ਹਾਂ ਤੁਹਾਨੂੰ ਬਾਸਮਤੀ ਦੇ ਰੇਟਾਂ ਦੀ ਸਹੀ ਜਾਣਕਾਰੀ ਦੇਵਾਂਗੇ। ਬਿਲਕੁਲ ਵੀਡੀਓ ਨਾਲ ਬਣੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਸਭ ਤੋਂ ਪਹਿਲਾਂ ਹੁਣ ਆਪਾਂ ਗੱਲ ਕਰਦੇ ਹਾਂ ਮਲੋਟ ਮੰਡੀ ਦੀ, ਜਿੱਥੇ ਕਿ 17-18 ਦਾ ਰੇਟ 3235 ਰੁਪਏ ਪ੍ਰਤੀ ਕੁਇੰਟਲ ਲੱਗ ਰਿਹਾ ਅਤੇ ਇਸ ਦੇ ਨਾਲ ਹੀ 1509 ਦਾ ਰੇਟ 3000 ਰੁਪਏ ਪ੍ਰਤੀ ਕੁਇੰਟਲ। ਇਸ ਤੋਂ ਬਾਅਦ ਤਰਨਤਾਰਨ ਮੰਡੀ ਦੀ ਗੱਲ ਕਰਦੇ ਹਾਂ, ਉੱਥੇ 1509 ਦਾ ਰੇਟ 3120 ਰੁਪਏ ਲੱਗਿਆ ਅਤੇ 1847 ਦਾ ਰੇਟ 3200 ਰੁਪਏ ਲੱਗਿਆ ਅਤੇ 1718 ਦਾ ਰੇਟ 3240 ਰੁਪਏ ਲੱਗਿਆ। ਇਸ ਤੋਂ ਅੱਗੇ ਫਗਵਾੜਾ ਮੰਡੀ ਦੀ ਗੱਲ ਕਰ ਲਈਏ, ਉੱਥੇ 1509 ਦਾ ਰੇਟ 2800 ਤੋਂ ਲੈ ਕੇ 3200 ਰੁਪਏ ਪ੍ਰਤੀ ਕੁਇੰਟਲ ਰਿਹਾ ਅਤੇ ਗਿੱਦੜਬਾਹਾ ਮੰਡੀ ਦੇ ਵਿੱਚ 1509 ਦਾ ਰੇਟ 3035 ਤੋਂ ਲੈ ਕੇ 3150 ਰੁਪਈਆਂ ਤੱਕ ਰਿਹਾ ਅਤੇ ਇੱਥੇ ਹੀ 1121 ਦਾ ਰੇਟ 2800 ਤੋਂ ਲੈ ਕੇ 3200 ਰੁਪਏ ਪ੍ਰਤੀ ਕੁਇੰਟਲ ਰਿਹਾ। ਅਤੇ ਇਸ ਦੇ ਨਾਲ ਹੀ ਪਟਿਆਲਾ ਮੰਡੀ ਦੀ ਗੱਲ ਕਰੀਏ, ਉੱਥੇ 1509 ਦਾ ਰੇਟ 2800 ਤੋਂ ਲੈ ਕੇ 3040 ਰੁਪਈਆਂ ਤੱਕ ਰਿਹਾ ਅਤੇ ਮਲੇਰਕੋਟਲਾ ਮੰਡੀ ਦੇ ਵਿੱਚ 1509 ਦਾ ਰੇਟ 2900 ਤੋਂ ਲੈ ਕੇ 3180 ਰੁਪਈਆਂ ਤੱਕ ਰਿਹਾ ਅਤੇ ਨਾਭਾ ਮੰਡੀ ਦੇ ਵਿੱਚ 1509 ਦਾ ਰੇਟ 2800 ਤੋਂ ਲੈ ਕੇ 3150 ਰੁਪਈਆਂ ਤੱਕ ਵਿਕ ਰਿਹਾ। ਅਤੇ ਮੌੜ ਮੰਡੀ ਦੀ ਗੱਲ ਕਰੀਏ ਤਾਂ ਉੱਥੇ 1509 ਦਾ ਰੇਟ 3000 ਰੁਪਏ ਪ੍ਰਤੀ ਕੁਇੰਟਲ ਅਤੇ 1121 ਦਾ ਰੇਟ 3000 ਤੋਂ ਲੈ ਕੇ 3300 ਰੁਪਏ ਤੱਕ ਪ੍ਰਤੀ ਕੁਇੰਟਲ ਰਿਹਾ। ਇਸ ਤੋਂ ਬਾਅਦ ਸੰਗਰੂਰ ਮੰਡੀ ਦੀ ਗੱਲ ਕਰੀਏ, ਉੱਥੇ 1509 ਦਾ ਰੇਟ 3000 ਤੋਂ ਲੈ ਕੇ 3300 ਦੇ ਵਿਚਕਾਰ ਵਿਕ ਰਿਹਾ। ਇਸ ਤੋਂ ਅੱਗੇ ਆਪਾਂ ਗੱਲ ਕਰਦੇ ਆਂਗੇ ਮਲੋਟ ਮੰਡੀ ਦੀ, ਜਿੱਥੇ ਕਿ 1509 ਦਾ ਰੇਟ 3000 ਤੋਂ ਲੈ ਕੇ 3120 ਰੁਪਈਆਂ ਤੱਕ ਰਿਹਾ ਅਤੇ ਗੋਨਿਆਣਾ ਮੰਡੀ ਦੇ ਵਿੱਚ 1509 ਦਾ ਰੇਟ 3000 ਰੁਪਏ ਪ੍ਰਤੀ ਕੁਇੰਟਲ ਵਿਕ ਰਿਹਾ। ਬਠਿੰਡਾ ਮੰਡੀ ਦੇ ਵਿੱਚ 1509 ਦਾ ਰੇਟ 2900 ਤੋਂ ਲੈ ਕੇ 3300 ਦੇ ਵਿਚਕਾਰ ਵਿਕ ਰਿਹਾ। ਇਸ ਤੋਂ ਅੱਗੇ ਅੰਮ੍ਰਿਤਸਰ ਮੰਡੀ ਦੀ ਗੱਲ ਕਰੀਏ ਤਾਂ ਉੱਥੇ 1509 ਦਾ ਰੇਟ 3000 ਤੋਂ ਲੈ ਕੇ 3200 ਰੁਪਏ ਦੇ ਵਿਚਕਾਰ ਪ੍ਰਤੀ ਕੁਇੰਟਲ ਵਿਕ ਰਿਹਾ ਅਤੇ 1718 ਦਾ ਰੇਟ 3100 ਤੋਂ ਲੈ ਕੇ 3200 ਰੁਪਏ ਦੇ ਵਿਚਕਾਰ ਵਿਕ ਰਿਹਾ। ਇਸ ਦੇ ਨਾਲ ਹੀ 1847 ਦਾ ਰੇਟ 2800 ਤੋਂ ਲੈ ਕੇ 2950 ਰੁਪਏ ਪ੍ਰਤੀ ਕੁਇੰਟਲ ਵਿਕ ਰਿਹਾ। ਅਤੇ ਕਰਨਾਲ ਮੰਡੀ ਦੀ ਗੱਲ ਕਰੀਏ, ਉੱਥੇ 1509 ਦਾ ਰੇਟ 3200 ਤੋਂ ਲੈ ਕੇ 3340 ਰੁਪਈਆਂ ਤੱਕ ਵਿਕ ਰਿਹਾ ਅਤੇ 1718 ਦਾ ਰੇਟ 3300 ਤੋਂ ਲੈ ਕੇ 3400 ਦੇ ਵਿਚਕਾਰ ਵਿਕ ਰਿਹਾ। ਇਸ ਦੇ ਨਾਲ ਹੀ ਆਪਾਂ ਟੋਹਾਣਾ ਮੰਡੀ ਦੀ ਗੱਲ ਕਰਦੇ ਹਾਂ, ਉੱਥੇ 1509 ਦਾ ਰੇਟ 3120 ਰੁਪਈਆਂ ਤੋਂ ਲੈ ਕੇ 3340 ਰੁਪਈਆਂ ਤੱਕ ਵਿਕ ਰਿਹਾ ਅਤੇ 1847 ਦਾ ਰੇਟ 2700 ਤੋਂ ਲੈ ਕੇ 2900 ਰੁਪਈਏ ਤੱਕ ਵਿਕ ਰਿਹਾ। ਇਸ ਦੇ ਨਾਲ ਹੀ ਆਪਾਂ ਸੋਨੀਪਤ ਮੰਡੀ ਦੀ ਗੱਲ ਕਰਦੇ ਹਾਂ, ਉੱਥੇ 1509 ਦਾ ਰੇਟ 3000 ਤੋਂ ਲੈ ਕੇ 3240 ਰੁਪਈਆਂ ਤੱਕ ਪ੍ਰਤੀ ਕੁਇੰਟਲ ਵਿਕ ਰਿਹਾ ਅਤੇ 1401 ਦਾ ਰੇਟ 3300 ਤੋਂ ਲੈ ਕੇ 3500 ਦੇ ਵਿਚਕਾਰ ਵਿਕ ਰਿਹਾ, 1401 ਜਿਹੜੀ ਮੁੱਸਲ ਕਹਿ ਦਿੰਦੇ ਆਪਾਂ। ਅਤੇ ਨਾਲ ਹੀ PB01 ਦਾ ਰੇਟ 3100 ਤੋਂ ਲੈ ਕੇ 3400 ਦੇ ਵਿਚਕਾਰ ਰਿਹਾ ਉੱਥੇ। ਅਤੇ ਇਸ ਤੋਂ ਬਾਅਦ ਆਪਾਂ ਪਾਤੜਾਂ ਮੰਡੀ ਦੀ ਗੱਲ ਕਰੀਏ, ਉੱਥੇ 1509 ਦਾ ਰੇਟ 3000 ਤੋਂ ਸਟਾਰਟ ਹੋ ਕੇ 3300 ਦੇ ਵਿਚਕਾਰ ਬੋਲੀ 'ਤੇ ਵਿਕ ਰਿਹਾ। ਇਹ ਸਾਰਾ ਸੀਗਾ ਰੇਟ ਜਿਹੜਾ ਅੱਜ ਦਾ, ਇਹ ਕੰਬਾਈਨ ਵਾਲੀ ਵਾਢੀ ਦਾ ਜਿਹੜਾ ਰੇਟ ਆ, ਉਹਦਾ ਆਪਾਂ ਤੁਹਾਨੂੰ ਜਾਣਕਾਰੀ ਦਿੱਤੀ ਆ ਉਸ ਬਾਰੇ। ਬਾਕੀ ਅਗਲੀ ਵੀਡੀਓ ਦੇ ਵਿੱਚ ਆਪਾਂ ਟੋਟਲ ਹੋਰ ਨਵੀਂ ਜਾਣਕਾਰੀ ਲੈ ਕੇ ਮਿਲਾਂਗੇ। ਧੰਨਵਾਦ ਜੀ ਵੀਡੀਓ ਦੇਖਣ ਲਈ।